ਅਸੀਂ ਪੰਜਾਬ 'ਚ ਇੱਕ ਬੀੜਾ ਉਠਾ ਕੇ ਤੁਰੇ ਆ। ਕੁਝ ਗੱਲਾਂ ਕਰਨ ਆਏ ਆ ਤੁਹਾਡੇ ਨਾਲ, ਕਿਉਂਕਿ ਪਹਿਲਾਂ ਵੀ ਐ ਬਹੁਤ ਵਾਰੀ ਲੋਕ ਐ ਇਕੱਠੇ ਹੁੰਦੇ ਨੇ ਤੇ ਤੁਹਾਨੂੰ ਕੋਈ ਨਾ ਕੋਈ ਧੋਖਾ ਦੇ ਕੇ ਸਰਕਾਰ ਬਣ ਜਾਂਦੀ ਹੈ। ਇਨਕਲਾਬ ਵੀ ਆ ਜਾਂਦੇ ਨੇ, ਪਰ ਇਨਕਲਾਬ ਰਹਿ ਸੀਮਤ ਜਾਂਦੇ ਨੇ। ਹੁਣ ਆਪਾਂ ਇਹਦੀ ਕੀ ਗਰੰਟੀ ਹੈ ਕਿ ਜੋ ਅਸੀਂ ਬੋਲ ਰਹੇ ਹਾਂ ਸਹੀ ਹੈ ਤੇ ਅਸੀਂ ਬੰਦੇ ਵੀ ਸਹੀ ਹੋਵਾਂਗੇ? ਇਹ ਸਭ ਤੋਂ ਵੱਡਾ ਮਸਲਾ ਹੈ। ਤੁਸੀਂ ਕਿਸੇ ਨੂੰ ਹੱਥ ਲਾ ਕੇ ਪੁੱਛ ਲਓ, ਉਹ ਪਹਿਲਾਂ ਇਹੀ ਬੋਲਦਾ ਹੈ ਕਿ ਯਾਰ, ਜਿਹੜਾ ਬੰਦਾ ਇਹ ਬੋਲ ਰਿਹਾ ਹੈ, ਇਹਦਾ ਕੋਈ ਮਕਸਦ ਨਹੀਂਗਾ ਵਿੱਚ, ਇਹ ਧੋਖਾ ਨਹੀਂ ਦੇਊਗਾ? ਮੈਂ ਤੁਹਾਨੂੰ ਦੱਸਾਂ, ਦੇ ਸਕਦਾ ਹੈ। ਕਿਸੇ ਇੱਕ ਬੰਦੇ ਵੱਲ ਨਾ ਜਾਇਓ ਜੇ, ਜੇ ਤੁਸੀਂ ਆਪ ਦਾ ਕੋਈ ਸੁਧਾਰਨਾ ਹੈ, ਜਾਇਓ ਜੇ ਕਿਹੜੇ ਵੱਲ। ਹੁਣ ਮੈਨੂੰ ਇੱਕ ਛੋਟੀ ਜਿਹੀ ਗੱਲ ਪੁੱਛਦਾ ਮੈਂ ਤੁਹਾਡੇ ਕੋਲੋਂ, ਤੁਹਾਡੇ ਇੱਥੇ ਐਮਐਲਏ ਕਿੰਨੇ ਪੈਸੇ ਲਾ ਕੇ ਬਣਿਆ ਹੋਊ, ਐਮਪੀ ਕਿੰਨੇ ਪੈਸੇ ਲਾ ਕੇ ਬਣਿਆ ਹੋਊ, ਤਾਂ ਉਹ ਤੁਹਾਡੀ ਸੇਵਾ ਕਰੂਗਾ? ਜਿਹੜਾ ਬੰਦਾ 4 ਤੋਂ 5 ਜਾਂ 10 ਕਰੋੜ ਲਾ ਕੇ ਬਣਿਆ ਐਮਐਲਏ, ਉਹ ਸੇਵਾ ਕਰੂਗਾ ਤੁਹਾਡੀ ਜਾਂ ਐਮਪੀ ਬਣਿਆ? ਪਹਿਲੀ ਗੱਲ ਹੀ ਗਲਤ ਹੈ। ਜਿਹੜੀ ਪਾਰਟੀ 1000 ਕਰੋੜ ਰੁਪਇਆ ਲਾ ਰਹੀ ਹੈ ਇਲੈਕਸ਼ਨਾਂ ਤੇ, ਉਹ ਤੁਹਾਡੀ ਸੇਵਾ ਕਰੂਗੀ? ਉਹ ਸੇਵਾ ਕਿਹਨਾਂ ਦੀ ਕਰੂਗੀ? ਜਿਹੜੇ ਉਹਨਾਂ ਨੂੰ ਪੈਸੇ ਦੇਣਗੇ। ਸਭ ਤੋਂ ਜ਼ਿਆਦਾ ਦੁੱਖ ਸਾਨੂੰ ਪਤਾ ਕੀ ਹੋਇਆ? ਕਾਫੀ ਗੱਲਾਂ ਕਰਾਂਗੇ, ਉਹਨਾਂ ਚੋਂ ਪਹਿਲੀ ਗੱਲ ਕੀ ਹੈ? ਆ ਬੁੱਢਾ ਨਾਲਾ ਨਿਕਲਦਾ ਇੱਥੋਂ ਲੁਧਿਆਣਿਓਂ, ਸਾਰਾ ਪਾਣੀ ਗੰਦਾ ਕੀਤਾ ਪਿਆ ਹੈ, ਥੱਲੜਾ ਜਿੰਨਾ ਜ਼ਮੀਨ ਹੇਠਲਾ ਹੈ ਤੇ ਜਿੰਨਾ ਉਤਲਾ ਦਰਿਆਵਾਂ ਦਾ ਉਹ ਵੀ। ਇਹ ਜਿੰਨੇ ਲੀਡਰ ਸੀ ਸਾਡੇ ਨਾਲ ਖੜ ਕੇ ਆਂਹਦੇ ਹੁੰਦੇ ਸੀ ਇਹ ਗਲਤ ਹੋ ਰਿਹਾ ਹੈ। ਅੱਜ ਉਹ ਗਲਤ ਕਹਿਣ ਵਾਲੇ ਆਂਹਦੇ ਨਹੀਂ ਜੀ, ਇਹ ਸਹੀ ਹੈ। ਪਤਾ ਕਿਉਂ? ਕਿਉਂਕਿ ਪਹਿਲਾਂ ਗਲਤ ਇਸ ਲਈ ਸੀ ਕਿ ਤੁਹਾਡੀ ਵੋਟ ਲੈਣੀ ਸੀ। ਹੁਣ ਸਹੀ ਇਸ ਲਈ ਹੈ ਕਿ ਉਹਨਾਂ ਇੰਡਸਟਰੀਲਿਸਟਾਂ ਤੋਂ ਨੋਟ ਲੈਣੇ ਨੇ। ਇਹ ਸਿੱਧੀ ਜਿਹੀ ਗੱਲ ਹੈ, ਕੋਈ ਇਹਦੇ 'ਚ ਬਾਹਲਾ ਵਲਵਲੇਵਾ ਨਹੀਂਗਾ। ਹੁਣ ਰਹੀ ਗੱਲ ਇਹ ਕਿ ਜਿਹੜਾ ਬੰਦਾ ਅੱਜ ਐਂ ਬੋਲਦਾ ਹੈ, ਕੱਲ੍ਹ ਨੂੰ ਜਾ ਕੇ ਕੀ ਸ਼ਰਤ ਹੈ ਕਿ ਉਹ ਸਹੀ ਰਹੂਗਾ? ਉਹਦਾ ਇੱਕੋ ਹੀ ਤਰੀਕਾ ਹੈ ਕਿ ਰੋਡ ਮੈਪ ਕੀ ਹੈ। ਜੇ ਮੈਂ ਕਹਿੰਦਾ ਤੁਹਾਨੂੰ ਕਿ ਪਾਣੀ ਸੁਧਰੂਗਾ, ਜਿਵੇਂ ਬਹੁਤ ਪਹਿਲਾਂ ਸਾਡੇ ਦੇਸ਼ 'ਚ ਕਿਹਾ ਸੀ ਗਰੀਬੀ ਹਟਾਓ, ਪਤਾ ਲੱਗਿਆ ਗਰੀਬ ਹਟਾਉਣ ਲੱਗ ਗਏ। ਐਹੋ ਜਿਹੀ ਗਰੀਬੀ ਨਹੀਂ ਹਟਾਉਣੀ ਆਪਾਂ, ਐਹੋ ਜਿਹਾ ਪਾਣੀ ਵੀ ਨਹੀਂ ਸਾਫ਼ ਕਰਨਾ ਜਿਹੜਾ ਕਹਿੰਦੇ ਜੀ ਕਰ ਦਿਆਂਗੇ, ਵੋਟਾਂ ਪਾ ਦਿਓ। ਇਹੋ ਜਿਹੇ ਬੰਦੇ ਨੂੰ ਜੁੱਤੀ ਲਾ ਲਓ। ਦੱਸ ਪਹਿਲਾਂ ਕਿਵੇਂ ਕਰੇਗਾ ਤੂੰ, ਦੱਸ ਤੇਰਾ ਐਮਐਲਏ ਜਿਹੜਾ 7 ਕਰੋੜ ਲਾ ਕੇ ਗਿਆ, ਸਾਡੀ ਗੱਲ ਕੀ ਕਰੂਗਾ? ਸਭ ਤੋਂ ਦੁੱਖ ਦੀ ਗੱਲ ਹੈ ਕਿ ਜਿਹੜੇ ਬਿੱਲ ਪਾਸ ਹੋਣੇ ਚਾਹੀਦੇ, ਜਿਹੜੀਆਂ ਨੀਤੀਆਂ ਬਣਨੀਆਂ ਚਾਹੀਦੀਆਂ, ਇੱਕ ਵੀ ਨੀਤੀ ਨਹੀਂ ਬਣੀ।
ਬਲਕਿ ਪਾਣੀ ਦਿਨੋਂ ਦਿਨ ਗੰਦਾ ਹੋ ਰਿਹਾ ਹੈ। ਤੁਸੀਂ ਵਹਿਮ 'ਚ ਨਾ ਰਿਹੋ ਜੇ ਕਿ ਤੁਹਾਡੇ ਪਿੰਡ ਪਾਣੀ ਬਹੁਤ ਸਹੀ ਹੈ। ਰਾਜ ਸਭਾ ਦੇ ਵਿੱਚ ਰਿਪੋਰਟ ਪੇਸ਼ ਹੋਈ ਹੈ, ਸਾਡੇ ਪੰਜਾਬ ਦੇ ਕਿਸੇ ਵੀ ਡਿਸਟ੍ਰਿਕਟ ਦਾ ਪਾਣੀ ਨਾ ਨਹਾਉਣ ਯੋਗ ਹੈ, ਨਾ ਪੀਣ ਯੋਗ ਹੈ। ਇਹ ਰਾਜ ਸਭਾ 'ਚ ਆਈ ਹੈ ਰਿਪੋਰਟ। ਔਰ ਜਿਹੜੇ ਥਾਂ ਤੋਂ ਪਾਣੀ ਪੀ ਕੇ ਡੰਡ ਮਾਰਦੇ ਸੀ, ਸਿਹਤ ਬਣਦੀ ਸੀ, ਅੱਜ ਇੱਕੋ ਇੱਕ ਸੂਬਾ ਹੈ ਪੂਰੀ ਦੁਨੀਆ 'ਚ ਜਿੱਥੋਂ ਕੈਂਸਰ ਟ੍ਰੇਨ ਜਾਂਦੀ, ਬਠਿੰਡਿਓਂ ਤੁਰਦੀ, ਤੁਹਾਡੇ ਬੀਕਾਨੇਰ ਜਾਂਦੀ ਹੈ। ਇਹ ਕੈਂਸਰ ਦੀ ਟ੍ਰੇਨ ਹੈ। ਤੇ ਹੋ ਕਿਵੇਂ ਰਿਹਾ? ਬਹੁਤ ਸਾਰੀਆਂ ਫੈਕਟਰੀਆਂ ਪਾਣੀ ਰਿਵਰਸ ਬੋਰ ਕਰਕੇ ਆਪਦਾ ਜੋ ਵੀ ਜਿੰਨਾ ਵੀ ਕੈਮੀਕਲ ਹੁੰਦਾ ਉਹ ਥੱਲੇ ਪਾ ਦਿੰਦੀਆਂ ਨੇ ਜਾਂ ਦਰਿਆਵਾਂ 'ਚ ਪਾ ਦਿੰਦੀਆਂ ਨੇ। ਔਰ ਦਰਿਆਵਾਂ ਨਹਿਰਾਂ 'ਚੋਂ ਜੋ ਵੀ ਆਪਣਾ ਉੱਥੋਂ ਸਤਲੁਜ ਆਉਂਦਾ, ਮੰਨ ਲਓ ਜਿਹਦੇ 'ਚ ਬੁੱਢਾ ਨਾਲਾ ਪੈਂਦਾ, ਉਹ ਆਉਂਦਾ ਹਰੀਕੇ, ਹਰੀਕੇ ਤੋਂ ਕੱਸੀਆਂ, ਨਹਿਰਾਂ, ਸੂਏ ਨਿਕਲਦੇ ਨੇ ਔਰ ਪਿੰਡਾਂ ਦੇ ਵਿੱਚ ਮੌਤ ਵੰਡ ਰਹੇ ਨੇ। ਸਾਰਾ ਧਰਤੀ ਹੇਠਲਾ ਪਾਣੀ ਕਿੰਨਾ, ਪਹਿਲੀ ਗੱਲ ਤਾਂ ਪਾਣੀ ਥੱਲੇ ਕਿੰਨਾ ਚਲਿਆ ਗਿਆ ਵੀ?
ਸਤਲੁਜ ਚ 7 ਦਿਨ ਹੋ ਗਏ ਜੀ ਸਾਨੂੰ ਆਇਆਂ ਨੂੰ, ਸਤਲੁਜ ਚ ਹੁਣ ਵੀ ਪਾਣੀ ਜਾਂਦਾ ਜੀ ਗੰਦਾ।
ਗੰਦਾ ਜਾਂਦਾ ਨਾ?
ਕਾਲਾ ਪਾਣੀ, ਹਾਂ।
ਹੁਣ ਉਹ ਦੱਸੋ ਗੰਦਾ ਕਿੱਥੋਂ ਆਉਂਦਾ ਹੈ?
ਅਸੀਂ ਬਿਆਸ ਗਏ ਸੀਗੇ ਜੀ, ਤੇ ਦੇਖੋ ਉੱਥੋਂ ਦੀ ਉੱਤੋਂ ਦੀ ਲੰਘਦੇ ਆ, ਉਸ ਤੁਹਾਡੇ ਵਾਲੀ ਗੱਲ ਹੈ, ਹਰੀਕੇ ਪੱਤਣ ਜਾ ਕੇ ਉਹਨਾਂ 'ਚ ਪੈਂਦਾ।
ਹੁਣ ਤੁਹਾਨੂੰ ਦੱਸਦਾ ਮੈਂ ਇਹ ਕਿੱਥੋਂ ਆਉਂਦਾ ਹੈ। ਆਪਣਾ ਬੁੱਢਾ ਨਾਲਾ ਹੈ। ਪਹਿਲਾਂ ਤੁਹਾਨੂੰ ਮੈਂ ਇੱਕ ਦੀ ਉਦਾਹਰਨ ਦਿੰਦਾ, ਜਦ ਕਿ ਇਹੋ ਜਿਹੇ 2000 ਸੈਂਟਰ ਨੇ, 2000। ਜਿਵੇਂ ਇਹਨਾਂ ਨੇ ਕਿਹਾ, ਤੁਹਾਡੇ ਦਿਲ ਦਿਮਾਗ 'ਚ ਕੋਈ ਗੱਲ ਹੋਵੇ, ਪਲੀਜ਼ ਖੁੱਲ੍ਹ ਕੇ ਬੋਲਿਓ ਜੇ, ਆਪਾਂ ਗੱਲਾਂ ਕਰਨ ਆਏ ਹਾਂ।
ਠੀਕ ਹੈ ਜੀ।
2000 ਸੈਂਟਰ ਨੇ, ਸਭ ਤੋਂ ਵੱਡਾ ਸੈਂਟਰ ਹੈ ਬੁੱਢਾ ਨਾਲਾ। ਬੁੱਢੇ ਨਾਲੇ ਦੇ ਵਿੱਚ ਮਤਲਬ 50 ਤੋਂ 60 ਕਰੋੜ ਲੀਟਰ ਪਾਣੀ ਹਰ ਰੋਜ਼ ਕਾਲਾ ਪਾਣੀ ਲੁਧਿਆਣੇ ਚੋਂ ਨਿਕਲਦਾ ਹੈ ਤੇ ਵਲੀਪੁਰ ਪਿੰਡ ਆ ਕੇ ਸਤਲੁਜ ਚ ਪੈ ਜਾਂਦਾ ਹੈ। ਕੱਲਾ ਇੱਕ ਸਰੋਤ ਦੀ ਗੱਲ ਕੀਤੀ ਮੈਂ ਅੱਜ। ਇਹ ਚ ਤੁੰਗ ਢਾਮ ਵਾਲੀ ਅੱਡ ਹੈ, ਸੰਘਿਆਂ ਵਾਲੀ ਡਰੇਨ ਅੱਡ ਹੈ, ਹੰਸਲਾ ਨਦੀ ਅੱਡ ਹੈ, ਜਿੰਨੀਆਂ ਫੈਕਟਰੀਆਂ ਨੇ ਉਹ ਅੱਡ ਨੇ। ਇਹ ਕੀ ਹੋ ਰਿਹਾ ਹੈ? ਇਹ ਤੁਹਾਨੂੰ ਬਿਮਾਰ ਕੀਤਾ ਜਾ ਰਿਹਾ ਹੈ, ਕੈਂਸਰ ਕੀਤਾ ਜਾ ਰਿਹਾ ਹੈ। ਆ ਤੁਹਾਡੇ ਲਾਗੇ ਹੈ ਇੱਥੇ ਮਾੜੀ ਮੁਸਤਫਾ ਪਿੰਡ, ਹੋਰ ਵੀ ਬਹੁਤ ਸਾਰੇ ਪਿੰਡ ਨੇ ਮੋਗੇ ਕੋਲੇ ਹੈ। 25 ਪਿੰਡਾਂ 'ਚ ਅੱਧੇ ਅੱਧੇ ਪਿੰਡ ਨੂੰ ਕੈਂਸਰ ਹੈ, ਕਾਲਾ ਪੀਲੀਆ ਹੈ, ਸਰੋਸਿਸ ਹੈ। ਇਹ ਬਿਮਾਰੀਆਂ ਕਿੱਥੋਂ ਆ ਗਈਆਂ ਯਾਰ? ਅਸੀਂ ਗਏ ਧਰਾਂਗ ਵਾਲੇ, ਮਲੋਟ ਕੋਲੇ ਹੈ, ਮਲੋਟ ਤੇ ਫਾਜ਼ਿਲਕਾ ਦੇ ਵਿਚਕਾਰ। 15 ਬੱਚੇ ਦਿਮਾਗੀ ਤੌਰ ਤੇ ਅਪਾਹਜ ਹੋਏ ਜੰਮਦੇ। ਪਤਾ ਕਿਉਂ? ਕਿਉਂਕਿ ਪਾਣੀ ਗਲਤ ਪੀ ਰਹੀ ਸੀ ਉਹ ਮਾਂ ਜਿਹਨੇ ਉਹਨਾਂ ਨੂੰ ਜਨਮ ਦਿੱਤਾ ਹੈ। ਇਹ ਸਾਡੇ ਪਿੰਡਾਂ ਦਾ ਹਾਲ ਹੈ, ਜਿੱਥੋਂ ਦੇ ਲੰਮੇ ਚੌੜੇ ਮੁੰਡੇ, ਮੈਂ ਬੰਬੇ ਰਿਹਾ 25 ਸਾਲ, ਦੂਰੋਂ ਬੰਦਾ ਆਉਂਦਾ ਹੁੰਦਾ ਸੀ ਨਾ, ਆਂਹਦੇ ਹੁੰਦੇ ਸੀ ਪੰਜਾਬ ਦਾ ਹੋਊਗਾ। ਤੇ ਅੱਜ ਪੰਜਾਬ ਦੇ ਬੰਦੇ ਕਿਹੋ ਜਿਹੇ ਹੋ ਗਏ ਨੇ, ਤੁਸੀਂ ਆਪ ਵੇਖ ਲਓ।
ਸਕੂਲਾਂ 'ਚ ਵਾਲੀਬਾਲ ਦੀ ਗੇਮ ਬੰਦ ਹੋ ਗਈ ਹੈ। ਅੱਗੇ ਹਰ ਪਿੰਡ 'ਚ ਕਬੱਡੀ ਖੇਡੀ ਜਾਂਦੀ ਸੀ, ਅੱਜ ਗਰਾਊਂਡਾਂ ਕਿੱਧਰ ਗਈਆਂ ਸਾਡੀਆਂ? ਕੀ ਇਹਨਾਂ ਗੱਲਾਂ ਵੱਲ ਧਿਆਨ ਦੇਣ ਦਾ ਕੰਮ ਸਰਕਾਰ ਕਰੂਗੀ ਜਾਂ ਨਹੀਂ ਕਰੂਗੀ? ਸਾਡੀ ਕਬੱਡੀ ਦੀ ਟੀਮ ਹੁਣੇ ਜੇ ਚੈਂਪੀਅਨਸ਼ਿਪ ਲਈ ਗਈ ਸੀਗੀ ਉੜੀਸਾ, ਪੰਜ ਮੁੰਡੇ ਉਹਦੇ 'ਚ ਹਰਿਆਣੇ ਦੇ ਸੀ ਤੇ ਕੁੜੀਆਂ ਦੀ ਟੀਮ 'ਚ ਚਾਰ ਕੁੜੀਆਂ, ਦੋ ਹਿਮਾਚਲ ਦੀਆਂ, ਦੋ ਹਰਿਆਣੇ ਦੀਆਂ। ਤੇ ਨਸ਼ੇ ਦਾ ਕੀ ਹਾਲ ਹੈ? ਤੁਹਾਡੇ ਪਿੰਡ 'ਚ ਵੀ ਹੈਗਾ, ਮੈਂ ਸੁਣਿਆ ਚਿੱਟਾ ਇੱਥੇ ਵੀ ਹੈ। ਹੁਣ ਮੈਨੂੰ ਇਹ ਦੱਸੋ, ਅਸੀਂ ਬਹੁਤ ਪਹਿਲਾਂ ਇੱਕ ਗੱਲ ਕਹੀ ਸੀ ਇਹਨਾਂ ਨੂੰ ਕਿ ਚਿੱਟੇ ਨੂੰ ਜਾਂ ਕਿਸੇ ਵੀ ਨਸ਼ੇ ਨੂੰ ਜੇ ਤੁਸੀਂ ਰੋਕਣਾ ਹੈ, ਸਿਰਫ ਇੱਕ ਗੱਲ ਕਰ ਲਓ। ਆਹ ਤੁਹਾਡਾ ਮੁੱਖ ਮੰਤਰੀ ਵੀ ਉਹ ਗੱਲਾਂ ਸੁਣਦਾ ਹੁੰਦਾ ਸੀ। ਗੱਲ ਕੀ ਕਹੀ ਸੀ ਕਿ ਜਿਹੜੇ ਥਾਣੇ 'ਚ ਇਹ ਨਸ਼ਾ ਖੁੱਲ੍ਹ ਕੇ ਵਿਕੇ, ਕੀ ਤੁਹਾਨੂੰ ਪਿੰਡ ਵਾਲਿਆਂ ਨੂੰ ਨਹੀਂ ਪਤਾ ਹੁੰਦਾ ਕੌਣ ਵੇਚਦਾ ਹੈ? ਸਾਰਿਆਂ ਨੂੰ ਪਤਾ ਹੁੰਦਾ, ਤਾਂ ਥਾਣੇਦਾਰ ਨੂੰ ਨਹੀਂ ਪਤਾ? ਸਸਪੈਂਡ ਕਰੋ ਇਹਨੂੰ, ਬਲਕਿ ਡਿਸਮਿਸ ਕਰੋ। ਔਰ ਜਿਹੜੇ ਡਿਸਟ੍ਰਿਕਟ 'ਚ ਹੁੰਦਾ ਹੈ, ਉਹਦੇ ਐਸਐਸਪੀ ਨੂੰ ਇੱਕ ਵਾਰੀ ਵਾਰਨਿੰਗ, ਦੂਜੀ ਵਾਰੀ ਵਾਰਨਿੰਗ, ਤੀਜੀ ਵਾਰੀ ਡਿਸਮਿਸ ਕਰੋ। ਇਹ ਸਰਕਾਰ ਕਰ ਸਕਦੀ ਹੈ, ਪਰ ਕਰ ਕਿਉਂ ਨਹੀਂ ਰਹੇਗੇ? ਕਿਉਂ ਨਹੀਂ ਕਰ ਰਹੇ? ਕਿਉਂਕਿ ਇਹ ਇਹਨਾਂ ਦੇ ਕਮਾਊ ਪੁੱਤ ਨੇ। ਇਹ ਪੈਸਾ ਥੱਲਿਓਂ ਤਾਂ ਤੱਕ ਜਾਂਦਾ ਹੈ, ਇਵੇਂ ਤਾਂ ਨਹੀਂ ਵਿਕੀ ਜਾਂਦਾ ਸ਼ਰੇਆਮ। ਇਹ ਗੱਲਾਂ ਦੇ ਲਈ ਅਸੀਂ ਸਰਕਾਰ ਚੁਣਦੇ ਹਾਂ। ਇਹ ਸਿਸਟਮ ਕਿਉਂ ਬਣਿਆ ਹੈ ਕਿ ਯਾਰ ਹਰ ਕੰਮ ਆਪਾਂ ਨਹੀਂ ਕਰ ਸਕਦੇ, ਸਾਡੇ ਰਿਪਰੈਜ਼ੈਂਟੇਟਿਵ ਅੱਗੇ ਜਾਣ, ਅਸੈਂਬਲੀ 'ਚ ਬੈਠਣ, ਸਰਕਾਰ ਬਣੇ, ਇੱਕ ਕਾਨੂੰਨ ਐਗਜ਼ੀਕਿਊਟ ਹੋਵੇ। ਔਰ ਐਗਜ਼ੀਕਿਊਟ ਕੀ ਹੋ ਰਿਹਾ ਹੈ ਕਿ ਲੁੱਟੋ, ਬਸ ਪੈਸੇ ਲਓ, ਬਣਾਓ, ਔਰ ਜਿਹਨੂੰ ਕੁੱਟਮਾਰ ਕਰ ਸਕਦੇ, ਕਬਜ਼ੇ ਕਰ ਸਕਦੇ, ਕਰ ਲਓ। ਤੁਸੀਂ ਗਿਣ ਕੇ ਵੇਖ ਲਓ, ਚਾਹੇ ਪਾਣੀ ਹੋਵੇ, ਚਾਹੇ ਨਸ਼ਾ ਹੋਵੇ, ਕੋਈ ਵੀ ਗੱਲ ਲੈ ਲਓ, ਕੋਈ ਚੀਜ਼ ਸਹੀ ਹੋ ਰਹੀ ਹੈ ਇੱਥੇ? ਔਰ ਇੱਕ ਗੱਲ, ਤੁਹਾਡੇ ਪਿੰਡ 'ਚ ਅਜੇ ਮਸਲਾ ਨਹੀਂਗਾ, ਉਧਰ ਮੋਹਾਲੀ, ਲੁਧਿਆਣਾ, ਵੱਡੇ ਸ਼ਹਿਰਾਂ 'ਚ ਹੋ ਗਿਆ ਕਿ ਬਾਹਰਲੇ ਆ ਗਏ ਨੇ। ਇਸ ਪੰਜਾਬ ਦੇ ਵਿੱਚ ਜਿੰਨੀ ਗਿਣਤੀ ਸਾਡੀ ਹੈ ਪੰਜਾਬੀਆਂ ਦੀ, ਉਦੋਂ ਜ਼ਿਆਦਾ ਬਾਹਰ ਵਾਲਿਆਂ ਦੀ ਵੱਧ ਗਈ ਹੈ। ਤਾਂ ਕੱਲ੍ਹ ਨੂੰ ਸਾਡੇ ਸਰਪੰਚ, ਐਮਐਲਏ, ਐਮਪੀ, ਮਿਨਿਸਟਰ, ਮੁੱਖ ਮੰਤਰੀ ਉਹਨਾਂ ਦੇ ਬਣਨਗੇ ਜਿਨ੍ਹਾਂ ਨੂੰ ਸਾਡੇ ਕਲਚਰ ਦਾ ਹੀ ਨਹੀਂ ਪਤਾਗਾ, ਜਿਨ੍ਹਾਂ ਨੂੰ ਸਾਡੀ ਰੀਤੀ ਰਿਵਾਜ ਦਾ ਹੀ ਨਹੀਂ ਪਤਾ। ਜਦੋਂ ਅਸੀਂ ਬੰਦੇ ਇਕੱਠੇ ਕੀਤੇ ਸੀ ਨਾ ਲੁਧਿਆਣੇ 3 ਦਸੰਬਰ ਨੂੰ, ਤਾਂ ਉਹਨਾਂ ਨੇ 1 ਲੱਖ ਬੰਦਾ ਕਿਹਾ ਸੀ, 1 ਲੱਖ ਨਹੀਂ ਸੀਗਾ, ਪਰ 10-20 ਹਜ਼ਾਰ ਬੰਦਾ ਜਿਹੜਾ ਸਾਡੇ ਉਲਟ ਇਕੱਠਾ ਕੀਤਾ, ਸਾਰੇ ਪ੍ਰਵਾਸੀ ਮਜ਼ਦੂਰ ਸੀ। ਹੁਣ ਉਹਨਾਂ ਵਿਚਾਰਿਆਂ ਨੂੰ ਕੀ ਪਤਾ ਹੈ ਕਿ ਸਤਲੁਜ ਦੇ ਵਿੱਚ ਜੋ ਪਾਣੀ ਗੰਦਾ ਕੀਤਾ ਜਾ ਰਿਹਾ ਹੈ, ਇਸੇ ਦੇ ਵਿੱਚੋਂ ਅੰਮ੍ਰਿਤ ਵੀ ਛਕਾਇਆ ਗਿਆ ਸੀ। ਪਾਣੀ ਸਾਡੇ ਗੁਰਬਾਣੀ 'ਚ ਪਿਤਾ ਦਾ ਦਰਜਾ ਹੈ। ਕੀ ਇਹਨਾਂ ਗੱਲਾਂ ਦਾ ਉਹਨਾਂ ਨੂੰ ਪਤਾ ਹੈ? ਤੇ ਜੇ ਪਤਾ ਹੁੰਦਾ ਤਾਂ ਉੱਥੇ ਕਿਉਂ ਆਉਂਦੇ? ਅਸੀਂ ਇੱਕੋ ਗੱਲ ਕਹੀ ਕਿ ਜਿਹੜਾ ਕਾਨੂੰਨ ਹਿਮਾਚਲ 'ਚ ਬਣਿਆ ਹੈ, ਜਿਹੜਾ ਉੱਤਰਾਖੰਡ 'ਚ ਹੈ, ਸਾਊਥ 'ਚ ਹੈ, ਉਹ ਸਾਡੇ ਪੰਜਾਬ 'ਚ ਨਹੀਂ ਬਣ ਸਕਦਾ?
ਆਹ ਅਸੀਂ ਅਨੰਦਪੁਰ ਸਾਹਿਬ ਗਏ ਆ, ਹਿਮਾਚਲ ਹੈ ਨਾਲ, 70 ਰੁਪਏ ਤੁਹਾਨੂੰ ਹਿਮਾਚਲ 'ਚ ਵੜਨ ਦੇ ਲੈਂਦੇ ਨੇ, ਇੱਕ ਵੀ ਬਾਹਰਲੇ ਬੰਦੇ ਨੂੰ ਨੌਕਰੀ ਨਹੀਂ ਦਿੰਦੇ। ਅੱਜ ਪੰਜਾਬ ਦੀਆਂ ਜਿੰਨੀਆਂ ਨੌਕਰੀਆਂ ਨਿਕਲ ਰਹੀਆਂ ਨੇ, 50% ਨੌਕਰੀਆਂ ਬਾਹਰਲਿਆਂ ਨੂੰ ਜਾ ਰਹੀਆਂ। ਆਹ ਤੁਹਾਡੇ 1700 ਬੰਦੇ ਆ, ਪੁਲਿਸ ਵਾਲਿਆਂ ਦੀ ਨੌਕਰੀ ਨਿਕਲੀ ਹੈ 1700 ਜਣਿਆਂ ਦੀ। ਆ 2 ਮਹੀਨੇ ਜਾਂ 1.5 ਮਹੀਨੇ ਬਾਅਦ ਉਹਦੀ ਭਰਤੀ ਹੋਣੀ ਹੈ। ਅਸੀਂ ਇੱਕੋ ਗੱਲ ਕਹੀ ਹੈ ਕਿ ਇਹਨੂੰ ਯਕੀਨੀ ਬਣਾਓ ਕਿ ਪੰਜਾਬ ਦੇ ਮੁੰਡਿਆਂ ਨੂੰ ਮਿਲੇ। ਬਟ ਕੀ ਕਰਦੇ ਆ ਉਹਦੇ ਲਈ? ਅਖੇ ਜੀ ਇੱਕ ਪੰਜਾਬੀ ਦਾ ਪੇਪਰ ਲੈ ਲਾਂਗੇ। ਉਹ 'ਚ ਵੀ ਸਵਾਲ ਪਤਾ ਕਿਹੜੇ ਹੁੰਦੇ ਨੇ? ਕਿ ਜੀ ਮੰਗਲਵਾਰ ਤੇ ਵੀਰਵਾਰ ਦੇ ਵਿੱਚ ਦਿਨ ਕਿਹੜਾ ਹੁੰਦਾ? ਹੁਣ ਮੈਨੂੰ ਦੱਸੋ, ਇਹਦਾ ਜਵਾਬ ਕੌਣ ਨਹੀਂ ਦੇ ਸਕੂਗਾ ਵੀ? ਕੀ ਇਹਨਾਂ ਗੱਲਾਂ ਤੇ, ਜਿਨ੍ਹਾਂ ਗੱਲਾਂ ਤੇ ਸਾਡੇ ਗਵਾਂਢੀ ਸੂਬੇ ਕਾਨੂੰਨ ਬਣਾਈ ਬੈਠੇ ਨੇ, ਕੀ ਅਸੀਂ ਕਾਨੂੰਨ ਨਹੀਂ ਬਣਾਵਾਂਗੇ? ਤੇ ਕਾਨੂੰਨ ਬਣਾਉਣਾ ਕਿਹਨੇ ਹੈ? ਪੰਜਾਬ ਗੌਰਮੈਂਟ ਨੇ। ਔਰ ਪੰਜਾਬ ਗੌਰਮੈਂਟ ਇੱਕ ਕਾਨੂੰਨ ਬਣਾਉਣ ਜਾ ਰਹੀ, ਤੁਹਾਨੂੰ ਹੋਰ ਦੱਸ ਦਿਆਂ। ਆਪਾਂ ਪਾਣੀ ਦੀ ਗੱਲ ਕਰ ਰਹੇ ਸੀ ਪਹਿਲਾਂ, ਇੱਕ 74 ਦਾ, 74 ਦਾ ਇੱਕ ਕਾਨੂੰਨ ਸੀਗਾ ਕਿ ਜਿਹੜਾ ਬੰਦਾ ਫੈਕਟਰੀ ਥੱਲੇ ਪਾਣੀ ਪਾਊਗੀ ਕਾਲਾ ਜਾਂ ਕੈਮੀਕਲ ਵਾਲਾ ਜਾਂ ਦਰਿਆਵਾਂ 'ਚ, ਉਹਨੂੰ 6 ਸਾਲ ਦੀ ਸਜ਼ਾ ਹੋ ਸਕਦੀ ਹੈ। ਹੁਣ ਨਵਾਂ ਕਾਨੂੰਨ ਪਤਾ ਕੀ ਬਣਿਆ? ਸੈਂਟਰ ਨੇ ਬਣਾਤਾ ਤੇ ਪੰਜਾਬ ਵਾਲਿਆਂ ਨੇ ਅਸੈਂਬਲੀ 'ਚ ਭੇਜਣਾ ਹੈ। ਕਾਨੂੰਨ ਪਤਾ ਕੀ ਹੈ? ਕਿ ਸਜ਼ਾ ਹਟਾ ਦਿਓ, ਸਜ਼ਾ ਖਤਮ ਕਰ ਦਿਓ, ਸਿਰਫ ਜੁਰਮਾਨਾ ਰਹਿ ਜੂਗਾ 5 ਤੋਂ 10 ਲੱਖ ਬਸ। ਤੇ ਇਹ ਤਾਂ ਪੈਸੇ ਜਦੋਂ ਲੀਡਰਾਂ ਨੂੰ ਦੇ ਦਿੰਦੇ, ਜੁਰਮਾਨਾ ਦੇਈ ਜਾਣਗੇ, ਪਾਣੀ ਗੰਦਾ ਕਰੀ ਜਾਣਗੇ। ਇਹ ਕਾਨੂੰਨ ਬਣਾ ਰਹੀ ਹੈ ਸਾਡੀ ਪੰਜਾਬ ਗੌਰਮੈਂਟ। ਇਹ ਕੰਮ ਹੈ ਇਹਨਾਂ ਦਾ। ਹੁਣ ਜਿੰਨਾ ਚਿਰ, ਹੁਣ ਇਹਨੂੰ ਰੋਕਾਂਗੇ ਕਿਵੇਂ? ਰੁਕੂਗਾ ਸਿਰਫ ਇੱਕ ਤਰੀਕੇ ਨਾਲ, ਜਦੋਂ ਸਾਡੇ ਕੋਲੇ ਇਹਨਾਂ ਦੇ ਐਮਐਲਏ, ਐਮਪੀ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਕਿਸੇ ਵੀ ਪਾਰਟੀ ਦੇ, ਉਹਨਾਂ ਤੋਂ ਆਪਾਂ ਸਵਾਲ ਪੁੱਛੀਏ। ਔਰ ਇਹ ਵੀ ਨਾ ਸਮਝਿਓ ਜੇ ਕਿ ਕੱਲਾ ਗੰਦ ਇਹਨਾਂ ਨੇ ਪਾਇਆ, ਇਦੂੰ ਪਹਿਲਾਂ ਵਾਲੇ ਵੀ ਇਹੋ ਜਿਹੇ ਸੀ, ਉਦੂੰ ਪਹਿਲਾਂ ਵਾਲੇ ਵੀ ਇਹੋ ਜਿਹੇ ਸੀ। ਇਸੇ ਲਈ ਤਾਂ ਆਹ ਲਿਆਂਦੇ ਸੀ, ਇਹਨਾਂ ਨੇ ਹੋਰ ਚੰਦ ਚਾੜ੍ਹਤੇ। ਜਦੋਂ ਇਹ ਆਉਣ, ਇਹਨਾਂ ਤੋਂ ਇੱਕ ਸਵਾਲ ਜ਼ਰੂਰ ਪੁੱਛਿਆ ਕਰੋ ਕਿ ਆਹ ਕਾਨੂੰਨ ਜਾਂ ਆਹ ਕੰਮ ਤੁਹਾਨੂੰ ਦੀਂਹਦਾ ਨਹੀਂਗਾ ਜੋ ਹੋ ਰਿਹਾ ਸਾਹਮਣੇ? ਸਾਰੇ ਪਿੰਡ ਨੂੰ ਪਤਾ ਹੈ, ਹਰ ਘਰ ਨੂੰ ਪਤਾ ਹੈ ਨਸ਼ਾ ਕੌਣ ਵੇਚ ਰਿਹਾ ਹੈ। ਕੀ ਥਾਣੇਦਾਰ ਨੂੰ ਨਹੀਂ ਪਤਾ? ਐਮਐਲਏ ਨੂੰ ਨਹੀਂ ਪਤਾ ਲੱਗਦਾ? ਤੇ ਜੇ ਪਤਾ ਲੱਗਦਾ ਹੈ ਤਾਂ ਕਾਰਵਾਈ ਕਿਉਂ ਨਹੀਂ ਹੁੰਦੀ? ਇਹ ਕੌਣ? ਦੇਖੋ, ਜੇ ਆਪਣੇ ਘਰੇ ਚੋਰੀ ਹੋਵੇ ਤਾਂ ਆਪਾਂ ਡਾਂਗ ਚੱਕਦੇ ਆਂ ਨਾ, ਤਾਂ ਤੁਹਾਡਾ ਪਿੰਡ ਤੁਹਾਡਾ ਘਰ ਨਹੀਂਗਾ? ਤੁਹਾਡਾ ਪੰਜਾਬ ਤੁਹਾਡਾ ਘਰ ਨਹੀਂਗਾ? ਇਹਨੂੰ ਲੁੱਟ ਕੇ ਲਈ ਜਾਂਦੇ, ਆਪਾਂ ਬੋਲਾਂਗੇ ਨਹੀਂ?
ਤਾਂ ਬੋਲਣਾ ਜ਼ਰੂਰੀ ਹੈ। ਅਸੀਂ ਅੱਜ ਤੁਹਾਡੇ ਕੋਲੇ ਕਿਉਂ ਆਏ ਹਾਂ? ਸਾਰੇ ਪੰਜਾਬ 'ਚ ਤੁਰੇ ਫਿਰਦੇ ਹਾਂ ਸਿਰਫ ਇੱਕ ਗੱਲ ਕਹਿਣ ਲਈ ਕਿ ਆਪਾਂ ਇੱਕ ਸਿਸਟਮ ਬਣਾਈਏ। ਇਹ ਸਰਕਾਰਾਂ ਨੇ ਲੁੱਟਣੋਂ ਨਹੀਂ ਹਟਣਾ, ਰੋਕਾਂਗੇ ਤਾਂ ਆਪਾਂ ਰੋਕਾਂਗੇ। ਜਦੋਂ ਜਵਾਕ ਰੋਂਦਾ ਹੈ, ਉਦੋਂ ਹੀ ਉਹਨੂੰ ਦੁੱਧ ਪਿਆਉਂਦੀ ਹੈ ਨਾ ਮਾਂ। ਜਦੋਂ ਆਪਾਂ ਰੋਟੀ ਮੰਗਦੇ ਆਂ, ਰੋਟੀ ਉਦੋਂ ਹੀ ਦਿੱਤੀ ਜਾਂਦੀ ਹੈ ਨਾ ਘਰੇ। ਤਾਂ ਆਪਾਂ ਇਹਨਾਂ ਤੋਂ ਪੁੱਛਾਂਗੇ ਨਹੀਂ ਸਾਨੂੰ ਆਹ ਬਿੱਲ ਚਾਹੀਦਾ? ਅਸੀਂ ਕਹਾਂਗੇ ਨਹੀਂ ਆਪਦੇ ਆਉਣ ਵਾਲੇ ਐਮਐਲਏ ਨੂੰ ਕਿ ਜਿਹੜਾ ਵੀ ਜਿੱਤੇ, ਅੱਗੇ ਤੋਂ ਥਾਣੇਦਾਰ ਤੇ ਐਸਐਸਪੀ ਨੂੰ ਜ਼ਿੰਮੇਦਾਰ ਬਣਾਵੇ। ਜੇ ਨਸ਼ਾ ਵਿਕਿਆ ਇੱਥੇ ਤਾਂ ਇਹ ਜ਼ਿੰਮੇਦਾਰ ਹੋਣਗੇ, ਇੱਕ ਵਾਰਨਿੰਗ ਤੋਂ ਬਾਅਦ ਡਿਸਮਿਸ ਹੋਣਗੇ। ਕੀ ਆਪਾਂ ਇਹ ਪੁੱਛ ਨਹੀਂ ਸਕਦੇ? ਜਿਵੇਂ ਤੁਸੀਂ, ਮੈਂ ਤੁਹਾਨੂੰ ਕਿਹਾ ਵੀ ਗੱਲਾਂ ਕਰੋ, ਜੋ ਤੁਹਾਡੇ ਦਿਲ ਦਿਮਾਗ 'ਚ ਹੈ ਗੱਲ ਕਰੋ। ਜਦੋਂ ਇਹ ਆਉਣ ਤਾਂ ਪਾਰਟੀਆਂ ਤੋਂ ਪਾਸੇ ਹਟ ਕੇ ਆਪਦੇ ਪਿੰਡ ਦੀ ਸਿਹਤ ਲਈ, ਆਪਦੇ ਇਲਾਕੇ ਲਈ, ਆਪਦੇ ਪੰਜਾਬ ਲਈ ਇਹ ਗੱਲ ਤਾਂ ਪੁੱਛ ਸਕਦੇ ਹੋ। ਕਿਉਂਕਿ ਜਿਹੜਾ ਬੋਲੂ ਉਹੀ ਕੁੰਡਾ ਖੋਲੂ। ਜਿੰਨਾ ਚਿਰ ਤੁਸੀਂ ਆਪ ਨਹੀਂ ਉੱਠੋਗੇ, ਕਿਸੇ ਦੇਵਤੇ ਨੇ ਆ ਕੇ ਜਾਂ ਕਿਸੇ ਹੋਰ ਅਵਤਾਰ ਨੇ ਆ ਕੇ ਹਾਲਾਤ ਨਹੀਂ ਬਦਲਨੇ। ਇਹ ਖਰਾਬ ਸੀ ਔਰ ਹੋਰ ਖਰਾਬ ਹੋ ਜਾਣਗੇ। ਜੇ ਇਹਨਾਂ ਨੂੰ ਸਹੀ ਕਰਨਾ ਹੈ ਤਾਂ ਤੁਹਾਨੂੰ ਬੋਲਣਾ ਪੈਣਾ। ਔਰ ਬੋਲਣਾ ਕਿਵੇਂ ਪੈਣਾ ਹੈ? ਪਹਿਲਾਂ ਆਪ ਇੰਨੀ ਰਾਏ ਨਹੀਂ ਹੁੰਦੀ, ਆਪਾਂ ਨੂੰ ਪਤਾ ਨਹੀਂ ਹੁੰਦਾ। ਤੁਹਾਡੇ ਨਾਲ ਇੱਕ ਕਾਲਜ ਹੈ, ਮੈਨੂੰ ਦੱਸਿਆ ਹੁਣੇ ਹੀ, ਉਹ ਆਂਹਦੇ ਉੱਥੇ ਨਸ਼ਾ ਵੀ ਹੁੰਦਾ ਰਿਹਾ। ਉੱਥੋਂ ਦੀ ਜਿਹੜੀ ਪ੍ਰਿੰਸੀਪਲ ਆ, ਬਾਹਰ ਜਾ ਕੇ ਨਸ਼ਾ ਵੀ ਕਰਦੀ ਹੈ। ਬੱਚਿਆਂ ਨੂੰ ਵੀ ਕਰਾਇਆ, ਬੱਚਿਆਂ ਨੂੰ ਵੀ ਕਰਾਇਆ। ਜਦ ਕਿ ਸਾਡੇ ਜਿਹੜਾ ਪੰਚਾਇਤੀ ਰਾਜ ਸੀ, ਸਕੂਲ ਕਿਵੇਂ ਚੱਲੇ ਇਹਦੇ ਤੇ ਹੱਕ ਪੰਚਾਇਤ ਦਾ ਹੁੰਦਾ ਹੈ। ਉਸ ਪਿੰਡ 'ਚ ਜਿਹੜਾ ਸਕੂਲ ਹੈ, ਕੀ ਕਦੇ ਅਸੀਂ ਇਹ ਗੱਲਾਂ ਕਰਾਂਗੇ? ਤੁਹਾਡਾ ਹੀ ਪੈਸਾ ਥੋਥੋਂ ਹੀ ਲੈ ਕੇ ਹੂਟਰ ਗੱਡੀਆਂ ਇਹਨਾਂ ਦੀਆਂ ਵਜਾਉਂਦੀਆਂ ਫਿਰਦੀਆਂ ਨੇ। ਕਿਉਂ? ਕਿਉਂਕਿ ਅਸੀਂ ਅਣਜਾਣ ਬਣੇ ਬੈਠੇ ਹਾਂ। ਸਾਨੂੰ ਲੱਗਦਾ ਹੈ ਇਹ ਤਾਂ ਯਾਰ ਲੀਡਰ ਹੈ। ਕਿਹੜਾ ਲੀਡਰ? ਲੀਡਰ ਹੁੰਦਾ ਜਿਹੜਾ ਲੀਡ ਕਰੇ, ਤੁਹਾਨੂੰ ਦੱਸੇ ਕਿ 6 ਮਹੀਨਿਆਂ ਬਾਅਦ ਆ ਗਲਤ ਹੋ ਸਕਦਾ, ਐ ਸਹੀ ਹੋਊਗਾ। ਕਿਤੇ ਕੋਈ ਇਹੋ ਜਿਹੀ ਗੱਲ ਇਹਨਾਂ ਚੋਂ ਕਿਸੇ ਵੀ ਸੋ ਕਾਲਡ ਲੀਡਰ ਨੇ ਕੀਤੀ ਹੈ ਤੁਹਾਡੇ ਨਾਲ ਆ ਕੇ? ਕਿਸੇ ਬਿੱਲ ਦੀ ਗੱਲ ਹੋਵੇ, ਕਿਸੇ ਰੋਡ ਮੈਪ ਦੀ ਗੱਲ ਹੋਵੇ। ਇੱਕ ਹੋਰ ਚੀਜ਼ ਪੁੱਛਿਆ ਕਰੋ, ਜਦੋਂ ਤੁਹਾਡੇ ਨਾਲ ਵਾਅਦਾ ਕਰਨ ਕਿ ਆਹ ਕਰ ਦਿਆਂਗੇ, ਉਹਨੂੰ ਪੁੱਛੋ ਜੇ ਕਿਵੇਂ ਕਰ ਦਿਓਗੇ, ਦੱਸੋ। ਹੁਣ ਇਹਨਾਂ ਨੇ 300 ਯੂਨਿਟ ਫ੍ਰੀ ਕੀਤਾ, ਚਲੋ ਕਰਤਾ ਜੀ। ਇਹਨਾਂ ਨੂੰ ਇਹ ਪੁੱਛੋ, ਇਹ ਪੈਸਾ ਕਿੱਥੋਂ ਆਊਗਾ? ਅੱਜ ਪੰਜਾਬ ਸਿਰ ਪਤਾ ਕਿੰਨਾ ਕਰਜ਼ਾ ਹੈ? 4 ਲੱਖ ਕਰੋੜ ਦਾ ਕਰਜ਼ਾ ਹੈ ਪੰਜਾਬ ਸਿਰ।
4 ਲੱਖ ਕਰੋੜ ਦਾ ਕਰਜ਼ਾ, ਔਰ ਉਹ ਪੰਜਾਬ ਨਹੀਂ, ਤੁਹਾਡੇ ਸਿਰ ਤੇ ਹੈ ਸਾਰਿਆਂ ਤੇ। ਤੇ ਕਮਾਈ ਕਿੰਨੀ ਹੈ ਸਾਡੀ ਸਾਲ ਦੀ? 1 ਲੱਖ ਕਰੋੜ ਤੋਂ ਘੱਟ ਹੈ। ਆ ਹੁਣੇ ਜੇ ਪੰਜਾਬ ਗਵਰਨਮੈਂਟ ਨੇ ਵਿਆਜ ਤੇ ਪੈਸਾ ਲਿਆ ਹੈ, 18% ਦੇ ਵਿਆਜ ਤੇ ਪੈਸਾ ਮਿਲਿਆ ਹੈ, 18% ਤੇ ਤਨਖਾਹਾਂ ਦੇਣ ਲਈ। ਇੰਨੀ ਦਿਵਾਲੀਆ ਹੋ ਗਈ ਹੈ ਪੰਜਾਬ ਸਰਕਾਰ ਕਿ ਕੋਈ ਕਰਜ਼ਾ ਨਹੀਂ ਦੇ ਰਿਹਾ ਇਹਨਾਂ ਨੂੰ। ਅਗਲੀ ਵਾਰੀ ਫੇਲ ਸਟੇਟ ਹੋ ਜੂਗੀ। ਇੰਨਾ ਗੰਦ ਪੈ ਰਿਹਾ, ਇੰਨਾ ਬੁਰਾ ਹਾਲ ਹੈ, ਕੀ ਤੁਸੀਂ ਬੋਲੋਗੇ ਨਹੀਂ? ਇਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਹੁੰਦੀਆਂ ਰਹਿਣਗੀਆਂ। ਇਹਦੇ ਲਈ ਉੱਠਣਾ ਪੈਣਾ ਹੈ, ਬੋਲਣਾ ਪੈਣਾ ਹੈ। ਔਰ ਬੋਲਿਆ ਕਿਵੇਂ ਜਾਊਗਾ? ਜਿਵੇਂ ਮੈਂ ਪਹਿਲਾਂ ਕਿਹਾ, ਇੱਕ ਰੋਡ ਮੈਪ ਪੁੱਛੋ, ਇੱਕ ਤਰੀਕਾ ਪੁੱਛੋ, ਕਿਵੇਂ ਸਹੀ ਕਰੋਗੇ? ਇੱਕ ਪਾਸੇ ਤੁਹਾਡੇ ਸਿਰ ਕਰਜ਼ਾ ਹੈ, ਇੱਕ ਪਾਸੇ ਤੁਹਾਡਾ ਹੈਲੀਕਾਪਟਰ ਨਹੀਂ ਟਿਕਦਾਗਾ, ਇੰਨੇ ਖਰਚੇ ਹੋ ਰਹੇ ਨੇ, ਇਹ ਕਿਵੇਂ ਉਤਰੂਗਾ ਭਾਈ? ਆ ਜਿਹੜੇ ਟੈਕਸ ਲੱਗਦੇ ਨੇ ਨਾ ਤੁਹਾਡੇ ਤੇ।